ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਜਸਮੀਤ ਜੀ ਬਹੁਤ ਵੱਡਾ ਤਜਰਬਾ ਰੱਖਦੇ ਨੇ, 20 ਸਾਲ ਦੇ ਕਰੀਬ ਦਾ ਤਜਰਬਾ ਹੈ। 20,000 ਤੋਂ ਜ਼ਿਆਦਾ ਹੀ ਵੱਖ-ਵੱਖ ਤਰ੍ਹਾਂ ਦੇ ਵੀਜ਼ਾ ਲੈਣ ਦੇ ਵਿੱਚ ਮਦਦ ਕਰ ਚੁੱਕੇ ਨੇ ਔਰ Canada ਦੇ ਵਿੱਚ ਵੀ ਜਸਮੀਤ ਜੀ ਦਾ ਆਫਿਸ ਹੈ। Canada ਦੇ ਕੰਮਕਾਰ ਦੇ ਹਾਲਾਤਾਂ ਨੂੰ ਵੀ ਜਸਮੀਤ ਜੀ ਬੜੀ ਚੰਗੀ ਤਰ੍ਹਾਂ ਸਮਝਦੇ ਨੇ ਔਰ ਜਸਮੀਤ ਜੀ ਅਕਸਰ ਇਹ ਗੱਲ ਸਾਫ਼ ਕਰ ਦਿੰਦੇ ਨੇ ਕਿ ਹੁਣ ਜਿਹੜੇ ਸਾਡੇ ਇੰਡੀਆ 'ਚ ਮਾਪੇ ਨੇ, ਉਹਨਾਂ ਦੀ ਜ਼ਿੰਮੇਵਾਰੀ ਵੱਧ ਗਈ। ਕਿਉਂ? ਕਿਉਂਕਿ ਹੁਣ ਮਾਪੇ ਉਹਨਾਂ ਬੱਚਿਆਂ ਨੂੰ Canada ਭੇਜਣ ਦੇ ਲਈ ਹਾਮੀ ਭਰਨ ਜਿਹੜੇ ਬੱਚੇ Canada ਦੀ ਪੜ੍ਹਾਈ ਕਰ ਸਕਦੇ ਨੇ, Canada ਜਾ ਕੇ ਅੰਗਰੇਜ਼ੀ 'ਚ ਪੜ੍ਹਾਈ ਕਰ ਸਕਦੇ ਨੇ। ਪਿਛਲੇ ਸਮਿਆਂ 'ਚ ਬੱਚਿਆਂ ਨੇ ਵੀ ਮਾਪੇ ਨੂੰ ਇਹ ਕਿਹਾ ਕਿ ਅਸੀਂ ਇੱਕ ਵਾਰ ਉੱਥੇ ਪਹੁੰਚ ਜਾਈਏ, ਪਹੁੰਚ ਵਾਲਾ ਕੰਮ ਬਹੁਤ ਸ਼ੁਰੂ ਹੋ ਗਿਆ ਵੱਖ-ਵੱਖ ਤਰ੍ਹਾਂ ਨਾਲ। ਸੋ ਹੁਣ ਉਹਨਾਂ ਲੋਕਾਂ ਦੀ PR ਨਹੀਂ ਹੋਣੀ ਜਿਹੜੇ Canada 'ਚ ਆਪਣੀ ਪੜ੍ਹਾਈ ਮੁਕੰਮਲ ਨਹੀਂ ਕਰਨਗੇ, ਕਿਉਂਕਿ ਪੜ੍ਹਾਈ ਮੁਕੰਮਲ ਕੀਤੇ ਬਿਨਾਂ PR ਦੇ ਪੁਆਇੰਟ ਨਹੀਂ ਬਣਨੇ। ਸਾਰੀਆਂ ਚੋਰ ਮੋਰੀਆਂ Canada ਨੇ ਬੰਦ ਕਰਤੀਆਂ। ਇਹਦੇ ਤੇ ਕਲੈਰਿਟੀ ਜਸਮੀਤ ਜੀ ਤੋਂ ਲਵਾਂਗੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, Canada ਨੇ ਕਹਿੰਦੇ ਚੋਰ ਮੋਰੀਆਂ ਬੰਦ ਕੀਤੀਆਂ ਇੱਕ ਤਰੀਕੇ ਨਾਲ, ਤਾਂ ਕਿ ਸਿਰਫ ਪੜ੍ਹਨ ਵਾਲੇ ਬੱਚੇ ਉੱਥੇ PR ਲੈ ਸਕਣ। ਹੁਣ ਸਾਡੇ ਮਾਪੇ ਦੀ ਜ਼ਿੰਮੇਵਾਰੀ ਕੀ ਹੈ, ਜਿਹੜੇ ਕਹਿੰਦੇ ਸੀ ਵੀ ਚੱਲ ਇੱਕ ਵਾਰ ਬੱਚਾ Canada ਪਹੁੰਚ ਜੇ, ਭਾਵੇਂ ਪੜ੍ਹਾਈ ਨਾ ਕਰੇ, ਤੇ ਕਿਤੇ ਨਾ ਕਿਤੇ Canada ਗਿਆ ਮੁੜਦਾ ਨਹੀਂ? ਇਹ ਧਾਰਨਾ ਸਾਡੇ ਪੰਜਾਬ 'ਚ ਬਣ ਗਈ ਸੀ ਵੀ ਇੱਕ ਵਾਰ ਜਿਹੜਾ Canada ਗਿਆ, ਉਹ ਪੱਕਾ ਹੋ ਹੀ ਜਾਂਦਾ।
ਸੋ ਦੇਖੋ, ਧਾਰਨਾ ਦੇਖੋ, ਮੈਂ ਕਹਿੰਦਾ ਕਿ ਇਹ ਜਿਹੜੀ ਧਾਰਨਾ ਸੀ, ਉਹਦੇ ਕਰਕੇ ਅੱਜ USA visa ਨਹੀਂ ਦੇ ਰਿਹਾ। ਇਹੀ ਧਾਰਨਾ ਕਰਕੇ ਅੱਜ Australia ਵੀਜ਼ਾ ਨਹੀਂ ਦੇ ਰਿਹਾ। ਇਹੀ ਧਾਰਨਾ ਕਰਕੇ ਨਿਊਜ਼ੀਲੈਂਡ ਕਹਿੰਦਾ 35 ਲੱਖ ਤੋਂ 50 ਲੱਖ ਦੇ ਫੰਡਸ ਲਿਆਓ। ਇਹੀ ਧਾਰਨਾ ਕਰਕੇ ਬਹੁਤ ਜਲਦ Canada ਦੇ Post Graduate Work Permit change ਹੋਣ ਵਾਲੇ ਆ। ਸੋ ਜਦੋਂ ਅਸੀਂ ਇਹ ਚੀਜ਼ਾਂ ਸਾਰੀਆਂ ਕਰਦੇ ਹਾਂ, ਜੋ ਸਾਰੇ ਕੰਟਰੀ 'ਚ ਅਸੀਂ ਜਾ ਕੇ ਕੀਤਾ, ਤਾਂ ਉਹ ਕੰਟਰੀ ਦੇ ਦਰਵਾਜ਼ੇ ਚੰਗੇ ਸਟੂਡੈਂਟਸ ਲਈ ਵੀ ਕਈ ਵਾਰੀ ਬੰਦ ਹੋ ਜਾਂਦੇ। ਅੱਜ ਮੈਂ ਦੇਖਦਾ ਚੰਗੀਆਂ ਚੰਗੀਆਂ ਪ੍ਰੋਫਾਈਲਾਂ, 8-8 ਬੈਂਡ ਵਾਲੀਆਂ ਫਾਈਲਾਂ Australia ਜਦੋਂ ਲੱਗਦੀਆਂ ਤਾਂ ਉਹਨਾਂ ਨੂੰ ਰਿਫਿਊਜ਼ਲ ਆ ਜਾਂਦੀ ਹੈ। ਔਰ ਉਹ ਬੱਚਿਆਂ ਦਾ ਵਿਚਾਰਿਆਂ ਦਾ ਕੀ ਕਸੂਰ, ਜਿਹੜੇ ਜੈਨੂਇਨਲੀ ਪੜ੍ਹਨ ਜਾਣਾ ਚਾਹੁੰਦੇ ਸੀ Australia, ਬਟ ਉਹਨਾਂ ਨੂੰ ਵੀਜ਼ਾ ਨਹੀਂ ਦੇ ਰਿਹਾ ਅੱਜ Australia. ਕਿਉਂ? ਕਿਉਂਕਿ ਇੱਕ ਧਾਰਨਾ ਬਣ ਗਈ Australia ਗਵਰਨਮੈਂਟ ਦੇ ਦਿਮਾਗ 'ਚ ਕਿ ਜਿਹੜਾ ਹਰਿਆਣਾ ਤੇ ਪੰਜਾਬ ਤੋਂ ਬੱਚਾ ਆ ਰਿਹਾ ਨਾ, ਉਹਨੇ ਇੱਥੇ ਆ ਕੇ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨਾ। ਹੁਣ USA ਜਦੋਂ ਬੱਚਾ ਇੰਟਰਵਿਊ ਦੇਣ ਜਾਂਦਾ 7 ਬੈਂਡ 8 ਬੈਂਡ ਵਾਲਾ, ਉਹਨੂੰ ਵੀ US embassy ਮੋੜ ਦਿੰਦੀ ਹੈ, ਕੁਐਸਚਨ ਪੁੱਛੇ ਬਿਨਾਂ ਹੀ ਮੋੜ ਦਿੰਦੀ ਹੈ, ਕਿਉਂਕਿ ਉਹਨਾਂ ਨੇ ਧਾਰਨਾ ਬਣਾ ਲਈ ਕਿ ਇਹ ਬੱਚੇ ਨੇ ਜਾਅਲੀ ਪੇਪਰ ਲਾਏ ਆ, ਜਾਅਲੀ ਫੰਡ ਹੈ। ਕਿਉਂ? ਕਿਉਂਕਿ ਜਿਹੜੇ ਏਜੰਟ ਇੱਥੇ ਇੱਦਾਂ ਦੀਆਂ ਐਡਾਂ ਲਾਉਂਦੇ ਨੇ, ਉਹਨਾਂ ਦੀਆਂ ਐਡਾਂ ਸਾਰੀਆਂ ਐਮਬੈਸੀ 'ਚ ਮੋਨੀਟਰ ਹੁੰਦੀਆਂ। ਸੋ ਸਟੂਡੈਂਟ, ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਬਿਲਕੁਲ ਅਵੋਇਡ ਕਰਨਾ ਚਾਹੀਦਾ। ਹੁਣ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੈ। ਮੈਂ ਦੇਖਦਾ ਵਿਚਾਰੇ ਬੱਚੇ ਹਲੇ ਲੈਂਡ ਹੋਏ ਨਹੀਂ ਹੁੰਦੇ ਏਅਰਪੋਰਟ ਤੇ, ਤੇ ਕਈ ਵਾਰੀ ਪੇਰੈਂਟਸ ਦਾ ਫੋਨ ਆ ਜਾਂਦਾ ਕਿ GIC ਕਢਾ ਕੇ ਮੋੜ ਦੇ।
ਹਾਲੇ ਬੱਚਾ ਏਅਰਪੋਰਟ ਤੇ ਲੈਂਡ ਹੋਇਆ, ਸਾਨੂੰ ਬੱਚੇ ਨੂੰ ਸਪੋਰਟ ਕਰਨਾ ਚਾਹੀਦਾ। ਠੀਕ ਹੈ, ਤੁਸੀਂ ਇੱਥੋਂ ਕਿਸੇ ਤੋਂ ਪੈਸੇ ਫੜ ਕੇ ਉਹਨੂੰ ਭੇਜਿਆ, ਤੁਸੀਂ ਲੰਬੀ ਤਿਆਰੀ ਕਰੋ, ਸਾਰੀ ਜ਼ਿੰਦਗੀ ਦੀ ਤਿਆਰੀ ਕਰੋ ਕਿ ਉਹ ਬੱਚਾ ਆਪਾਂ ਨੂੰ ਸਾਰੀ ਜ਼ਿੰਦਗੀ ਸਪੋਰਟ ਕਰੇ। ਇੱਦਾਂ ਦੇ ਸਟੂਡੈਂਟ ਹੈ ਜਿਹੜੇ 10-10 ਸਾਲ ਤੋਂ ਆਪਣੇ ਪੇਰੈਂਟਸ ਨੂੰ ਪੈਸੇ ਭੇਜਦੇ ਪਏ ਆ। ਆਪਾਂ ਇੱਕ ਕੰਮ ਹੁੰਦਾ ਕਿ ਮੁਰਗੀ ਅੱਜ ਵੱਢ ਲਈਏ ਜਾਂ ਮੁਰਗੀ ਦਾ ਅੰਡਾ ਸਾਰੀ ਜ਼ਿੰਦਗੀ ਖਾਈਏ। ਉਹੀ ਗੱਲ ਹੈ ਸਟੂਡੈਂਟ ਵੀਜ਼ਾ 'ਚ। ਜੇ ਤੁਸੀਂ ਆਪਣੇ ਬੱਚੇ ਬਾਹਰ ਭੇਜੇ ਆ, ਉਹਨਾਂ ਨੂੰ ਇਨੀਸ਼ੀਅਲੀ ਸਾਨੂੰ ਸਪੋਰਟ ਕਰਨਾ ਪੈਂਦਾ, ਸਾਨੂੰ ਤਿਆਰ ਕਰਨਾ ਪੈਂਦਾ ਉੱਥੇ ਪੜ੍ਹ ਕੇ ਪੈਸੇ ਕਮਾਉਣ ਦੇ ਲਈ। ਜੇ ਆਪਾਂ ਉਹਨੂੰ ਇਨੀਸ਼ੀਅਲੀ ਕਹਿ ਦਾਂਗੇ ਨਾ ਤੁਸੀਂ ਸਾਨੂੰ ਪੈਸੇ ਭੇਜਣਾ ਸ਼ੁਰੂ ਕਰ ਦਿਓ, ਇਹ ਮੁਰਗੀ ਵੱਢਣ ਵਾਲਾ ਕੰਮ ਹੋ ਗਿਆ, ਕਿਉਂਕਿ ਉਹ ਸੈਟਲ ਨਹੀਂ ਹੋ ਪਾਣਗੇ, ਉਹ PR ਨਹੀਂ ਲੈ ਪਾਣਗੇ। ਜੇ ਉੱਥੇ ਉਹਨਾਂ ਨੇ ਪੜ੍ਹਾਈ ਨਹੀਂ ਕੀਤੀ ਤਾਂ Canada ਕੀ ਕਿਸੇ ਹੋਰ ਦੇਸ਼ 'ਚ ਵੀ PR ਨਹੀਂ ਹੋ ਪਾਏਗੀ। ਸੋ ਸਟੂਡੈਂਟ, ਅੱਜ ਜੇ ਅਸੀਂ ਬਾਹਰ ਜਾ ਰਹੇ ਹਾਂ ਤਾਂ ਆਪਣਾ ਮੋਟੋ ਕੀ ਹੈ? ਦੇਖੋ, ਮੈਂ ਅੱਜ ਸਾਰੇ ਸਟੂਡੈਂਟਸ ਨੂੰ ਕਹਾਂਗਾ ਕਿ ਬਾਹਰ ਜਾਣਾ ਹਰ ਬੱਚੇ ਲਈ ਬਹੁਤ ਜ਼ਰੂਰੀ ਹੈ। ਇੰਨਾ ਕੁ ਜ਼ਰੂਰੀ ਹੈ ਤੁਸੀਂ ਸੋਚ ਵੀ ਨਹੀਂ ਸਕਦੇ। ਕਿਉਂ? ਜਿਹੜੇ ਸਾਡੇ ਇੱਥੇ ਬੱਚੇ ਆ ਨਾ, ਉਹ ਇੱਕ ਕਕੂਨ 'ਚ ਰਹਿੰਦੇ ਆ, ਇੱਕ ਨਾ ਇੱਕ ਸੇਫ ਐਨਵਾਇਰਮੈਂਟ 'ਚ ਰਹਿੰਦੇ ਆ। ਘਰ ਗਏ ਆਪਣੇ ਘਰਦਿਆਂ ਨਾਲ, ਬਾਹਰ ਗਏ ਆਪਣੇ ਕਲਾਸ ਦੇ ਦੋਸਤਾਂ ਦੇ ਨਾਲ। ਜੇ ਕਹੋ ਕਿ ਜਿੰਨੀ ਕੁ ਜਿਹਦੀ ਹੈਸੀਅਤ ਹੈ, ਉਹ ਚਾਹੁੰਦਾ ਕਿ ਉਹਦੇ ਬੱਚੇ ਓਨੀ ਕੁ ਹੈਸੀਅਤ ਵਾਲੇ ਦੇ ਨਾਲ ਰਹਿਣ, ਜਿੰਨੀ ਕੁ ਵੀ ਜਿਹਦੀ ਹੈਗੀ ਹੈ, ਔਰ ਉਸੇ ਸਰਕਲ 'ਚ ਰਹਿੰਦੇ ਆ। ਉਸ ਤੋਂ ਬਾਅਦ ਜਦੋਂ ਸਾਡੇ ਵਿਆਹ ਹੁੰਦੇ ਨਿਆਣਿਆਂ ਦੇ, ਉਹੀ ਅਸੀਂ ਆਪਣੇ ਸਰਕਲ 'ਚ ਹੀ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਕੁ ਸਾਡੇ ਲੈਵਲ ਦੇ ਲੋਕੀ ਆ, ਉਸ ਲੈਵਲ 'ਚ ਸਾਡੇ ਬੱਚੇ ਦਾ ਵਿਆਹ ਹੋ ਜਾਏ। ਸੋ ਬੱਚਾ ਇੱਕ ਨਾ ਕੁਝ ਸਿੱਖ ਨਹੀਂ ਪਾਇਆ, ਮਤਲਬ ਮੈਨੂੰ ਲੱਗਦਾ ਵਿਆਹ ਤੱਕ ਨਹੀਂ ਕੁਝ ਸਿੱਖ ਪਾਇਆ, ਕੁਛ ਨਹੀਂ ਸਿੱਖ ਪਾਇਆ ਉਹ ਵਿਆਹ, ਜਦ ਤੱਕ ਉਹਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਉਹ ਧੱਕੇ ਧੁੱਕੇ ਖਾਂਦਾ, ਫਿਰ ਉਹਨੂੰ ਸਮਝ ਆਉਂਦੀ ਹੈ ਕਿ ਯਾਰ ਦੁਨੀਆ ਤਾਂ ਬੜੀ ਔਖੀ ਸੀ, ਮੈਂ ਤਾਂ ਇੱਦਾਂ ਦੀ ਦੁਨੀਆ ਦੇਖੀ ਨਹੀਂ। ਇੱਥੇ ਆਪਣੇ ਇੰਡੀਆ 'ਚ ਇੱਦਾਂ ਦਾ ਐਨਵਾਇਰਮੈਂਟ। ਜਦੋਂ ਅਸੀਂ ਬਾਹਰ ਜਾਂਦੇ ਹਾਂ ਨਾ, ਸਾਨੂੰ ਪਤਾ ਲੱਗਦਾ ਕਿ ਜ਼ਿੰਦਗੀ ਇੱਕ ਰੀਅਲ ਲਾਈਫ ਕੀ ਹੁੰਦੀ ਹੈ, ਕੀ ਕੁਛ ਹੋਣਾ ਚਾਹੀਦਾ, ਕਿੱਦਾਂ ਦੀ ਸਟਰਗਲ ਹੁੰਦੀ ਹੈ, ਆਪੇ ਕੰਮ ਕਰਨਾ ਕਿਹਨੂੰ ਕਹਿੰਦੇ ਆ, ਇੰਡੀਪੈਂਡੈਂਟ ਕਿਹਨੂੰ ਕਹਿੰਦੇ ਆ। ਜਦੋਂ ਆਪਾਂ ਕਿਸੇ ਬੱਚੇ ਨੂੰ ਅੱਜ ਦੀ ਡੇਟ 'ਚ, ਮੈਂ ਆਪਣੀ ਵੀ ਸਟੋਰੀ ਦੱਸਦਾ, ਮੈਂ ਆਪਣੇ ਘਰ ਤੋਂ ਬਾਹਰ ਜਾਣ ਨੂੰ ਬੜਾ ਡਰਦਾ ਸੀ ਜਦ ਤੱਕ ਬਾਹਰ ਦੇਖਿਆ ਨਹੀਂ, ਕਿਉਂਕਿ ਮੈਨੂੰ ਵੀ ਘਰ 'ਚ ਆਪਣੇ ਇੱਕ ਅੱਛਾ ਐਨਵਾਇਰਮੈਂਟ ਮਿਲਿਆ, ਆਪਾਂ ਨੂੰ ਰੋਟੀ ਪਾਣੀ ਦਾ ਕਦੀ ਟੈਨਸ਼ਨ ਨਹੀਂ ਹੋਈ। ਸੋ ਜਦੋਂ ਆਪਾਂ ਬਾਹਰ ਜਾਂਦੇ ਹਾਂ ਨਾ, ਜਿਹੜੀ ਇਹ ਟੈਨਸ਼ਨਾਂ ਪੈਂਦੀਆਂ ਆਪਾਂ ਨੂੰ, ਇੰਡੀਪੈਂਡੈਂਟ ਗਰੋਥ ਲਈ ਬਾਹਰ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਨੂੰ ਆਪਣਾ ਟੈਲੈਂਟ ਪਤਾ ਲੱਗਦਾ ਕਿ ਸਾਡੇ ਅੰਦਰ ਕੀ ਖਾਸੀਅਤ ਹੈ, ਇੱਥੇ ਰਹਿ ਕੇ ਟੈਲੈਂਟ ਨਹੀਂ ਪਤਾ ਲੱਗਦਾ। So parents, education abroad is necessity. ਮੈਂ ਕਹਾਂਗਾ ਪੈਸੇ ਕਮਾਉਣ ਵਾਸਤੇ ਨਹੀਂ, ਜਿਹੜੇ ਚੰਗੇ ਘਰਾਂ ਦੇ ਬੱਚੇ ਆ ਨਾ, ਉਹਨਾਂ ਲਈ ਵੀ ਮੈਂ ਕਹਾਂਗਾ ਕਿ education abroad is necessity because they will get your exposure, they will see hardships. ਆਪਾਂ ਇੱਥੇ ਰੱਖਿਆ ਵਾਈ, ਉਹਨਾਂ ਨੂੰ ਆਪਾਂ ਰੀਅਲ ਲਾਈਫ ਤਾਂ ਦਿਖਾਈਏ। ਅੱਜ ਜ਼ਿੰਦਗੀ ਇੱਕ ਸਾਈਕਲ ਹੈ, ਕਦੀ ਉੱਤੇ ਕਦੀ ਥੱਲੇ। ਜੇ ਆਪਾਂ ਬੱਚਿਆਂ ਨੂੰ ਸਿਰਫ ਚੰਗਾ ਸਮਾਂ ਦਿਖਾਤਾ ਔਰ ਕੱਲ੍ਹ ਨੂੰ ਉਹ ਹਾਰਡਸ਼ਿਪਸ ਲਈ ਤਿਆਰ ਹੀ ਨਹੀਂ ਹੈਗੇ। So they should see the time they ਉਹਨਾਂ ਤੋਂ ਬੈਸਟ ਨਿਕਲ ਕੇ ਆਉਂਦਾ। ਬੱਚੇ ਆਪਣਾ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਆ। ਫਾਈਨੈਂਸ਼ੀਅਲ ਮੈਟਰਸ ਬੱਚੇ ਸਿੱਖਦੇ ਆ ਕਿ ਕਿੱਦਾਂ ਆਪਾਂ ਪੈਸੇ ਨੂੰ ਸੰਭਾਲਣਾ, ਜੇ ਤੂੰ ਚੰਗੇ ਘਰੇ ਤੋਂ, ਮਾੜੇ ਘਰ ਤੋਂ, ਜੇ ਤੁਸੀਂ 3-4 ਸਾਲ ਕਿਸੇ ਵੀ ਵਿਦੇਸ਼ ਲਾ ਲੈਂਦੇ ਹੋ, ਉਹ ਕੁਝ ਸਿੱਖਣ ਨੂੰ ਮਿਲੇਗਾ ਸ਼ਾਇਦ ਜਿਹੜਾ 30-40 ਸਾਲ ਇੰਡੀਆ ਰਹਿ ਕੇ ਸਿੱਖਣ ਨੂੰ ਨਹੀਂ ਮਿਲਣਾ। ਸੋ ਸਟੂਡੈਂਟ, ਤੁਸੀਂ ਦੇਖਿਆ ਹੋਣਾ ਦਿੱਲੀ, ਬੰਬੇ ਦੇ ਵੱਡੇ ਵੱਡੇ ਬਿਜ਼ਨਸਮੈਨ ਆਪਣੇ ਬੱਚਿਆਂ ਨੂੰ 1-2 ਸਾਲ ਦੀ ਮਾਸਟਰਸ ਕਰਾਉਣ ਬਾਹਰ ਭੇਜਦੇ ਆ। ਕਿਉਂ? ਕਿ ਅਸਲੀ ਜ਼ਿੰਦਗੀ ਪਤਾ ਲੱਗੇ ਕਿ ਹੈ ਕੀ ਹੈ। ਜਦੋਂ ਉੱਥੋਂ ਸਿੱਖ ਕੇ ਆਂਦਾ ਬੱਚਾ, ਉਹ ਕੁਝ ਸਿੱਖ ਕੇ ਆਂਦਾ, ਫਿਰ ਉਹ ਕਹਿੰਦੇ ਆ ਬੇਟਾ ਤੂੰ ਬਿਜ਼ਨਸ ਸੰਭਾਲਣ ਦੇ ਲਾਇਕ ਹੋ ਗਿਆ। ਸੋ ਇਹ ਆਪਣੇ ਪੰਜਾਬੀ ਬਿਜ਼ਨਸਮੈਨ ਨਹੀਂ ਹੈਗੇ। ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਉੱਥੇ ਜਾ ਕੇ ਕੰਮ ਕਰਨ, ਆਪਣੇ ਮਾਪਿਆਂ ਨੂੰ ਬਲਕਿ ਸਪੋਰਟ ਕਰਨ, ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰਨ। ਕਰਨਗੇ, ਬਟ ਜੇ ਅਸੀਂ ਉਹਨਾਂ ਨੂੰ ਪ੍ਰੋਪਰਲੀ ਸਪੋਰਟ ਕਰਾਂਗੇ। ਜੇ ਤੁਹਾਡੇ ਕੋਲ ਟਿਊਸ਼ਨ ਫੀਸ ਦੇਣ ਨੂੰ ਪੈਸੇ ਨਹੀਂ ਹੈਗੇ ਨਾ ਬੱਚੇ ਦੀ, ਤੁਸੀਂ ਬੱਚੇ ਨੂੰ ਬਾਹਰ ਨਾ ਭੇਜੋ। ਜੇ ਤੁਸੀਂ ਚਾਹੁੰਦੇ ਹੋ ਕਿ ਬੱਚਾ ਤੁਹਾਨੂੰ ਜਾਂਦਿਆਂ ਹੀ ਪੈਸੇ ਭੇਜਣਾ ਸ਼ੁਰੂ ਕਰ ਦੇ, ਤੁਸੀਂ ਬੱਚੇ ਨੂੰ ਬਾਹਰ ਨਾ ਭੇਜੋ। ਜੇ ਤੁਸੀਂ ਆਪਣੇ ਬੱਚੇ ਨੂੰ ਸਾਲ 2 ਸਾਲ ਲਈ ਸਪੋਰਟ ਨਹੀਂ ਕਰ ਸਕਦੇ, ਤੁਸੀਂ ਬੱਚੇ ਨੂੰ ਬਾਹਰ ਨਾ ਭੇਜੋ। ਮੈਂ ਪਹਿਲਾ ਕੰਸਲਟੈਂਟ ਹੋਊਂਗਾ ਜਿਹੜਾ ਕਹਾਂਗਾ ਕਿ ਬੱਚੇ ਨੂੰ ਬਾਹਰ ਨਹੀਂ ਭੇਜੋ, ਬਟ ਮੈਂ ਤੁਹਾਨੂੰ ਨਾਲ ਇਹ ਵੀ ਕਹਿ ਰਿਹਾ ਕਿ ਐਜੂਕੇਸ਼ਨ ਅਬਰੋਡ is necessity. ਇੱਥੇ ਪੜ੍ਹ ਕੇ ਬੱਚਾ ਕੁਛ ਨਹੀਂ ਸਿੱਖੇਗਾ। ਪਲੱਸ 2 ਤੋਂ ਬਾਅਦ ਵੀ ਬੱਚਾ ਆਪਣੇ ਸਰਕਲ 'ਚ ਹੀ ਰਹੂਗਾ। ਜਦੋਂ ਬੈਚਲਰ ਡਿਗਰੀ ਕਰੂਗਾ, ਆਪਣੇ ਸਰਕਲ ਦੋਸਤਾਂ ਦੇ ਨਾਲ ਰਹੂਗਾ, ਫਿਰ ਘਰ ਚੱਲ ਜਾਊਗਾ। ਕੀ ਸਿੱਖਣ ਨੂੰ ਮਿਲੂਗਾ? ਨਾ ਕੋਈ ਇੰਟਰਨੈਸ਼ਨਲ ਐਕਸਪੋਜ਼ਰ, ਨਾ ਕੋਈ ਫਾਈਨੈਂਸ਼ੀਅਲ ਮੈਟਰ ਸੰਭਾਲਣ ਦੀ ਕੋਸ਼ਿਸ਼, ਨਾ ਕੋਈ ਕੀ ਕਹਿੰਦੇ ਆ ਹਾਰਡਸ਼ਿਪ, ਨਾ ਹੀ ਆਪਣਾ ਕੰਮ ਕਰਨਾ ਆਊਗਾ। ਕੀ ਸਿੱਖੇਗਾ? ਕੁਛ ਨਹੀਂ। ਔਰ ਅੱਜ IIT ਦੇ ਬੱਚੇ ਨੂੰ 4.5 ਲੱਖ ਦਾ ਪੈਕੇਜ ਮਿਲਿਆ। ਜੇ ਤੁਸੀਂ ਕਹਿੰਦੇ ਹੋ ਓਪਰਚੁਨਿਟੀ, ਹਰ ਸਾਲ 80 ਲੱਖ ਬੱਚਾ ਗ੍ਰੈਜੂਏਟ ਹੋ ਰਿਹਾ ਇੰਡੀਆ 'ਚ, 80 ਲੱਖ ਬੱਚੇ ਨੂੰ ਨੌਕਰੀ ਮਿਲ ਸਕਦੀ ਹੈ। IIT Bombay ਤੋਂ ਬੱਚਾ ਪਾਸ ਆਊਟ ਹੋਇਆ, ਉਹਨੂੰ 4.5 ਲੱਖ ਦਾ ਪੈਕੇਜ ਮਿਲਿਆ। ਚੈੱਕ ਕਰ ਸਕਦੇ ਹੋ ਆਨਲਾਈਨ ਜਾ ਕੇ ਕਿ IIT Bombay ਤੋਂ ਪਾਸ ਆਊਟ ਹੋ ਕੇ 4.5 ਲੱਖ ਦਾ ਪੈਕੇਜ ਮਿਲ ਸਕਦਾ ਹੈ। ਇਹ ਨਾਰਮਲ ਆਪਣੀਆਂ ਪੰਜਾਬ ਦੀਆਂ ਯੂਨੀਵਰਸਿਟੀਆਂ ਤੋਂ ਪੜ੍ਹ ਕੇ ਕੀ ਪੈਕੇਜ ਮਿਲੇਗਾ?
ਬਿਲਕੁਲ ਠੀਕ।
ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਜ਼ਰੂਰ ਦੇਖੋ।
ਜਸਮੀਤ ਜੀ, ਇਹਦਾ ਮਤਲਬ ਅਸੀਂ ਇਹ ਮੰਨੀਏ ਕਿ ਬਾਹਰ ਵੀ ਹੁਣ ਜੁਗਾੜੂ ਬੱਚੇ ਨਹੀਂ ਚੱਲਣੇ, ਕੰਮ ਦੀ ਮਨਸ਼ਾ ਨਾਲ ਗਏ ਬੱਚਿਆਂ ਨੂੰ PR ਨਹੀਂ ਹੋਣੀ, ਪੜ੍ਹਨ ਵਾਲਿਆਂ ਨੂੰ PR?
ਮੈਂ ਇੱਥੇ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਹਾਂ। ਜੁਗਾੜੂ ਬੱਚੇ ਬਿਲਕੁਲ ਚੱਲਣਗੇ, ਮਿਹਨਤੀ ਬੱਚੇ ਚੱਲਣਗੇ, ਜੁਗਾੜੂ ਬੱਚੇ ਚੱਲਣਗੇ, ਐਵਰੇਜ ਸਟੂਡੈਂਟ ਚੱਲਣਗੇ, 50% ਵਾਲੇ ਬੱਚੇ ਚੱਲਣਗੇ। ਇੰਡੀਆ 'ਚ ਤਾਂ 90% ਵਾਲਾ ਵੀ ਨਹੀਂ ਚੱਲ ਰਿਹਾ। ਇੰਡੀਆ 'ਚ 90% ਵਾਲੇ ਬੱਚੇ ਨੂੰ ਵੀ ਇਦਾਂ ਫੀਲ ਹੋ ਰਿਹਾ ਕਿ ਮੈਂ ਫੇਲ ਹੋ ਗਿਆ। ਪਰ ਬਾਹਰ ਜਾ ਕੇ ਜਿਹੜੇ ਜੁਗਾੜੂ ਹੈ, ਮਿਹਨਤੀ ਹੈ, ਓਨੈਸਟ ਹੈ ਔਰ ਜਿਹੜੇ ਬੱਚੇ ਕੀ ਕਹਿੰਦੇ ਆ ਪੜ੍ਹਨਾ ਚਾਹੁੰਦੇ ਆ, ਚਾਹੇ 50% ਹੋ, ਹੁਣ ਤੱਕ ਜੇ ਤੁਸੀਂ 50% ਲਈ ਤੁਹਾਡੀ ਗਲਤੀ ਨਹੀਂ ਸੀ, ਤੁਹਾਨੂੰ ਕਿਸੇ ਨੇ ਸਹੀ ਰਸਤਾ ਨਹੀਂ ਦਿਖਾਇਆ। ਮੈਂ ਇਦਾਂ ਦੇ ਬਹੁਤ ਬੱਚੇ ਦੇਖੇ ਜਿਹੜੇ 50% ਵਾਲੇ ਸੀ ਔਰ ਅੱਜ ਜਾ ਕੇ ਇੰਨਾ ਵਧੀਆ ਕਰ ਰਹੇ ਆ Canada 'ਚ, ਕਿਉਂਕਿ ਉਹਨਾਂ ਨੂੰ ਇੱਕ ਸਹੀ ਰਸਤਾ ਦਿਖਿਆ। Australia 'ਚ ਵਧੀਆ ਕਰ ਰਹੇ ਆ, ਜਰਮਨੀ 'ਚ ਵਧੀਆ ਕਰ ਰਹੇ ਆ। ਬਟ ਇੱਥੇ ਰਹਿ ਕੇ ਇੰਨਾ ਮੈਂਟਲ ਪ੍ਰੈਸ਼ਰ ਹੋ ਜਾਂਦਾ ਬੱਚੇ ਨੂੰ ਕਿ ਮੈਂ 90% ਲੈ ਕੇ ਵੀ ਮੈਨੂੰ ਚੰਗੇ ਕਾਲਜ 'ਚ ਐਡਮਿਸ਼ਨ ਨਹੀਂ ਮਿਲ ਪਾ ਰਹੀ।
ਇਦਾਂ ਦਾ ਮਾਹੌਲ ਹੈ, ਇਦਾਂ ਦਾ ਕੰਪੀਟੀਸ਼ਨ ਹੈ। ਅੱਜ 110% ਕਟ ਆਫ ਚਲੀ ਗਈ। ਮੈਂ ਕਿਹਾ ਯਾਰ, 110% ਕਟ ਆਫ ਕੀ ਹੁੰਦੀ ਹੈ ਦਿੱਲੀ ਦੇ ਕਾਲਜ ਦੀ? ਕਹਿੰਦੇ ਸਟੀਫਨਸ ਕਾਲਜ ਹੈਗਾ ਦਿੱਲੀ 'ਚ, ਉਹਦੀ 110% ਕਟ ਆਫ ਚਲੀ ਗਈ। ਮੈਨੂੰ ਤਾਂ ਸਮਝ ਨਹੀਂ ਆਈ 110% ਕਿੱਦਾਂ ਲਏ ਜਾਂਦੇ ਨੇ। 100% ਬੱਚੇ ਦੇ ਨੰਬਰ ਹੋਣੇ ਚਾਹੀਦੇ ਆ ਔਰ 10% ਇੰਟਰਵਿਊ ਦੇ ਨੰਬਰ ਲਾਤੇ ਔਰ 110% ਕਟ ਆਫ ਕਰਤੀ। ਇਦਾਂ ਦੇ ਮਾਹੌਲ 'ਚ ਸਾਡੇ ਬੱਚੇ ਸਰਵਾਈਵ ਕਰ ਪਾਣਗੇ 50% ਵਾਲੇ? ਸੋ 50% ਵਾਲੇ ਬੱਚੇ ਬਾਹਰ ਜਾ ਕੇ ਪੜ੍ਹ ਸਕਦੇ ਆ, 60% ਵਾਲੇ ਬੱਚੇ ਬਾਹਰ ਜਾ ਕੇ ਪੜ੍ਹ ਸਕਦੇ ਆ ਔਰ ਚੰਗਾ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਦੇਖੋ, ਪੜ੍ਹਾਈ ਤਾਂ ਕਰਨੀ ਪੈਣੀ ਹੈ।
ਮਤਲਬ ਪੜ੍ਹਨਾ ਪੈਣਾ ਬਾਹਰ ਜਾ ਕੇ, ਇਹ ਹੈ।
ਜੇ ਆਪਾਂ ਮਿਹਨਤ ਨਹੀਂ ਕਰਾਂਗੇ, ਕਿਸੇ ਚੀਜ਼ ਦੀ ਮਿਹਨਤ ਨਹੀਂ ਕਰਾਂਗੇ, ਤਾਂ ਆਪਾਂ ਕਿਤੇ ਵੀ ਸਕਸੈਸਫੁਲ ਨਹੀਂ ਹੋ ਸਕਦੇ। ਜੇ ਤੁਸੀਂ ਮਿਹਨਤ ਨਹੀਂ ਕਰਨਾ ਚਾਹੁੰਦੇ, ਕੁਝ ਸਿੱਖਣਾ ਨਹੀਂ ਚਾਹੁੰਦੇ, ਤਾਂ ਬਿਲਕੁਲ ਬਾਹਰ ਨਾ ਜਾਓ। ਜੇ ਤੁਸੀਂ ਸੋਚਦੇ ਹੋ ਕਿ ਬਾਹਰ ਜਾ ਕੇ ਮੈਂ ਪੈਸੇ ਕਮਾ ਲਾਂ, ਜਾਂਦਿਆਂ ਹੀ ਪੈਸੇ ਕਮਾ ਲਾਂ, ਤਾਂ ਇਹ ਸੋਚ ਨਾਲ ਬਾਹਰ ਨਾ ਜਾਓ। ਪਰ ਜੇ ਤੁਹਾਡੀ ਲੌਂਗ ਟਰਮ ਅਪਰੋਚ ਹੈ ਤਾਂ ਬਾਹਰ ਜਾਣਾ ਬਹੁਤ ਜ਼ਰੂਰੀ ਹੈ ਇੱਕ ਬੱਚੇ ਵਾਸਤੇ।
ਚਲੋ, ਬਹੁਤ ਹੀ ਇੰਪੋਰਟੈਂਟ ਔਰ ਓਨੈਸਟ ਓਪੀਨੀਅਨ ਜਸਮੀਤ ਭਾਟੀਆ ਜੀ ਨੇ ਸਾਡੇ ਨਾਲ ਸਾਂਝਾ ਕੀਤਾ ਹੈ। ਸੋ ਸਾਰੇ ਵਿਦਿਆਰਥੀ 90413 90412 ਤੇ ਜਸਮੀਤ ਭਾਟੀਆ ਜੀ ਦੇ ਨਾਲ ਗੱਲ ਕਰਨ, ਆਪਣੀ ਜ਼ਿੰਦਗੀ ਦੇ ਫੈਸਲੇ ਦੇ ਲਈ ਸਹੀ ਸਲਾਹ ਲੈਣ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.